ਵਧ ਰਿਹਾ ਹੈ, ਰਿਹਾਇਸ਼ੀ ਇਲਾਕਿਆਂ ਤੇ ਖਤਰਾ ਮੰਡਰਾ ਰਿਹਾ ਹੈ ਅਤੇ ਪਾਣੀ ਦੇ ਵੱਧਦੇ ਪੱਧਰ ਨੂੰ ਲੈ ਕੇ ਪ੍ਰਸ਼ਾਸਨ ਵੀ ਅਲਰਟ ਤੇ ਹੈ। ਹਰ ਘੰਟੇ ਹੀ ਪਾਣੀ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਡੀਸੀ ਸੰਦੀਪ ਰਿਸ਼ੀ ਮੀਡੀਆ ਦੇ ਨਾਲ ਮੁਖਾਤਬ ਹੋਏ ਅਤੇ ਲੋਕਾਂ ਨੂੰ ਨਾ ਡਰਨ ਦੀ ਨਸੀਹਤ ਦਿੱਤੀ ਹੈ। ਵਿਭਾਗ ਦੇ ਵੱਲੋਂ ਹਰ ਤਰ੍ਹਾਂ ਦੀਆਂ ਤਿਆਰੀਆਂ ਮੁਕੰਮਲ ਰੱਖੀਆਂ ਗਈਆਂ ਨੇ।
ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨਾਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ, ਸਾਡੇ ਖਨੌਰੀ ਜਿਹੜਾ ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ 731 ਫੁੱਟ ਤੇ ਚੱਲਦਾ ਹੁੰਦਾ ਹੈ। ਪਿਛਲੇ ਦਿਨ ਇਨਕਰੀਜ਼ ਹੋ ਕੇ 735 ਤੇ ਅੱਜ 739 ਫੀਟ ਤੇ ਚੱਲ ਰਿਹਾ ਹੈ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ 7 ਜਿਹੜਾ 48 ਹੈ, 745, 748, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ ਤੋਂ ਅੱਜ ਸਵੇਰੇ 1.5 ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ, ਉਹ ਪਾਣੀ ਹੁਣ ਲੰਘ ਗਿਆ ਹੈ। ਲੇਕਿਨ ਅਸੀਂ ਅਲਰਟ ਹਾਂ ਸਾਰੇ। ਸਾਡੇ ਖਨੌਰੀ ਬੈਰੇਜ ਔਰ ਪਿੱਛੋਂ ਜਿਹੜਾ ਪਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਪਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ 48 ਆਵਰਸ ਲੈਂਦਾ ਹੈ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਂ।